ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜੋ ਦਿਲ ਨੂੰ ਝੰਜੋੜ ਦੇਵੇਗੀ। ਇਹ ਕਹਾਣੀ ਨੇਹਾ ਦੀ ਹੈ, ਜੋ ਦਿੱਲੀ ਵਿੱਚ ਆਪਣੇ ਮਾਂ-ਪਿਓ ਨਾਲ ਰਹਿੰਦੀ ਸੀ ਅਤੇ ਨੇਹਾ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ। ਉਸ ਦੇ ਮਾਂ-ਪਿਓ ਦੋਨੋਂ ਨੌਕਰੀ ਕਰਦੇ ਸੀ ਅਤੇ ਨੇਹਾ ਦੀ ਉਮਰ ਮੁਸ਼ਕਲ ਨਾਲ 17 ਕੁ ਸਾਲ ਸੀ। ਵੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ, ਹੁਣੇ-ਹੁਣੇ ਹੀ ਜਵਾਨੀ ਦੀ ਦਹਿਲੀਜ਼ 'ਤੇ ਕਦਮ ਰੱਖਿਆ ਸੀ। ਉਸ ਦਾ ਪਰਿਵਾਰ ਇੱਕ ਫਲੈਟ ਵਿੱਚ ਰਹਿੰਦਾ ਸੀ ਅਤੇ ਉਸੇ ਬਿਲਡਿੰਗ ਦੇ ਅਗਲੇ ਫਲੈਟ ਵਿੱਚ ਕੁਝ ਕਮਰੇ ਖਾਲੀ ਸਨ। ਕੁਝ ਦਿਨਾਂ ਬਾਅਦ ਉੱਥੇ ਇੱਕ ਨਵਾਂ ਪਰਿਵਾਰ ਰਹਿਣ ਲਈ ਆਇਆ ਅਤੇ ਇਸ ਪਰਿਵਾਰ ਵਿੱਚ ਸਿਰਫ ਤਿੰਨ ਜਣੇ ਸੀ, ਇੱਕ ਜੋੜਾ ਅਤੇ ਉਸ ਦਾ ਪਿਓ। ਹੌਲੀ-ਹੌਲੀ ਨੇਹਾ ਦੇ ਪਰਿਵਾਰ ਨਾਲ ਉਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ। ਦੋਨੋਂ ਪਰਿਵਾਰ ਆਪਸ ਵਿੱਚ ਮਿਲਣ ਲੱਗੇ। ਕੁਝ ਸਮੇਂ ਬਾਅਦ ਦੋਨੋਂ ਪਰਿਵਾਰ ਬਹੁਤ ਡੂੰਘੇ ਦੋਸਤ ਬਣ ਗਏ। ਹੁਣ ਦੋਵੇਂ ਘਰਾਂ ਦੇ ਵਿੱਚ ਇੱਕ ਦੂਜੇ ਦਾ ਆਉਣਾ ਜਾਣਾ ਲੱਗਾ ਹੀ ਰਹਿੰਦਾ ਸੀ। ਨੇਹਾ ਦੇ ਮਾਂ-ਪਿਓ ਨਵੇਂ ਪਰਿਵਾਰ ਦੇ ਬਜ਼ੁਰਗ ਨੂੰ ਤਾਇਆ ਜੀ ਕਹਿੰਦੇ ਸਨ, ਜਦਕਿ ਨੇਹਾ ਉਹਨਾਂ ਨੂੰ ਦਾਦਾ ਜੀ ਅਤੇ ਬਾਕੀਆਂ ਨੂੰ ਅੰਕਲ ਆਂਟੀ ਕਹਿ ਕੇ ਬੁਲਾਉਂਦੀ ਸੀ, ਕਿਉਂਕਿ ਉਹ ਉਹਨਾਂ ਤੋਂ ਵੱਡੇ ਸੀ। ਕੁਝ ਮਹੀਨਿਆਂ ਵਿੱਚ ਦੋਨੋਂ ਪਰਿਵਾਰ ਇੱਕ ਦੂਜੇ ਦੇ ਨੇੜੇ ਆ ਗਏ ਸਨ। ਇੱਕ ਦਿਨ ਦੁਪਹਿਰ ਨੂੰ ਸਕੂਲ ਤੋਂ ਬਾਅਦ ਨੇਹਾ ਬੱਸ ਸਟਾਪ 'ਤੇ ਪਹੁੰਚੀ। ਉੱਥੇ ਹੀ ਉਸ ਦੇ ਗੁਆਂਢੀ ਦਾਦਾ ਜੀ ਵੀ ਬੱਸ ਦੀ ਉਡੀਕ ਕਰ ਰਹੇ ਸਨ। ਉਹਨਾਂ ਦੀ ਉਮਰ 60 ਸਾਲਾਂ ਦੇ ਨੇੜੇ ਸੀ, ਪਰ ਵੇਖਣ ਨੂੰ 50 ਸਾਲ ਦੇ ਜਾਪਦੇ ਸਨ। ਬਹੁਤ ਹੀ ਤੰਦਰੁਸਤ, ਪੂਰਾ ਸਰੀਰ ਫਿੱਟ ਸੀ। ਥੋੜ੍ਹੀ ਦੇਰ ਬਾਅਦ ਬੱਸ ਆਈ ਅਤੇ ਨੇਹਾ ਅਤੇ ਦਾਦਾ ਜੀ ਉਸ ਦੇ ਵਿੱਚ ਚੜ੍ਹ ਗਏ। ਉਸ ਦਿਨ ਮੀਂਹ ਦਾ ਮੌਸਮ ਸੀ। ਹੌਲੀ-ਹੌਲੀ ਮੀਂਹ ਸ਼ੁਰੂ ਹੋ ਗਿਆ ਸੀ। ਜਦੋਂ ਉਹਨਾਂ ਦਾ ਸਟਾਪੇਜ ਆਇਆ, ਦੋਵੇਂ ਬੱਸ 'ਚੋਂ ਉਤਰੇ ਅਤੇ ਬੁਰੀ ਤਰ੍ਹਾਂ ਭਿੱਜ ਗਏ। ਨੇਹਾ ਦਾ ਘਰ ਬੱਸ ਸਟਾਪ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ 'ਤੇ ਸੀ। ਥੋੜ੍ਹੀ ਦੂਰ ਜਾਣ ਤੋਂ ਬਾਅਦ ਮੀਂਹ ਹੋਰ ਤੇਜ਼ ਹੋ ਗਿਆ। ਨੇਹਾ ਅਤੇ ਦਾਦਾ ਜੀ ਤੇਜ਼-ਤੇਜ਼ ਚੱਲਣ ਲੱਗੇ, ਪਰ ਮੀਂਹ ਕਾਰਨ ਦੋਵੇਂ ਬੁਰੀ ਤਰ੍ਹਾਂ ਭਿੱਜ ਗਏ। ਉਸ ਸਮੇਂ ਨੇਹਾ ਨੇ ਸਕੂਲ ਦੀ ਵਰਦੀ ਪਾਈ ਹੋਈ ਸੀ। ਸਫੇਦ ਰੰਗ ਦੀ ਸ਼ਰਟ ਤੇ ਸਕਰਟ ਭਿੱਜਣ ਕਾਰਨ ਨੇਹਾ ਦੀ ਸ਼ਰਟ ਉਸ ਦੇ ਸਰੀਰ ਨਾਲ ਚਿਪਕ ਗਈ। ਜਦੋਂ ਦਾਦਾ ਜੀ ਨੇ ਨੇਹਾ ਵੱਲ ਵੇਖਿਆ ਤਾਂ ਉਹਨਾਂ ਦੇ ਮਨ ਵਿੱਚ ਬੁਰੀਆਂ ਭਾਵਨਾਵਾਂ ਜਾਗ ਪਈਆਂ ਅਤੇ ਉਸ ਦੇ ਅੰਦਰ ਹਵਸ ਦੀ ਅੱਗ ਭੜਕ ਉੱਠੀ। ਨੇਹਾ ਨੂੰ ਬੁਰੀ ਨਜ਼ਰ ਨਾਲ ਦੇਖਣ ਲੱਗੇ ਅਤੇ ਨੇਹਾ ਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਆਖਰ ਇਹ ਸਭ ਕੁਝ ਕੀ ਹੋ ਰਿਹਾ ਹੈ ਤੇ ਉਹਨਾਂ ਦੇ ਦਿਲ ਵਿੱਚ ਨੇਹਾ ਦੇ ਲਈ ਕੀ ਚੱਲ ਰਿਹਾ ਹੈ। ਦਾਦਾ ਜੀ ਨੇ ਇੱਧਰ-ਉੱਧਰ ਦੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ ਤਾਂ ਜੋ ਉਸ ਨੂੰ ਸ਼ੱਕ ਨਾ ਹੋਵੇ। ਉਸ ਨੇ ਮਨ ਵਿੱਚ ਠਾਣ ਲਈ ਸੀ ਕਿ ਕਿਸੇ ਵੀ ਤਰੀਕੇ ਨਾਲ ਨੇਹਾ ਨਾਲ ਗਲਤ ਕੰਮ ਕਰਨਾ ਹੈ। ਪਰ ਉਸ ਨੂੰ ਡਰ ਵੀ ਸੀ ਕਿ ਕਿਤੇ ਨੇਹਾ ਆਪਣੇ ਮਾਂ-ਪਿਓ ਨੂੰ ਨਾ ਦੱਸ ਦੇਵੇ। ਜੇ ਉਸ ਨੇ ਦੱਸ ਦਿੱਤਾ ਤਾਂ ਫਿਰ ਕੀ ਬਣੂਗਾ? ਕੁਝ ਦੇਰ ਬਾਅਦ ਦੋਵੇਂ ਆਪੋ ਆਪਣੇ ਘਰ ਪਹੁੰਚ ਗਏ। ਸ਼ਾਮ ਨੂੰ ਨੇਹਾ ਨੇ ਆਪਣੇ ਸਕੂਲ ਦਾ ਕੰਮ ਪੂਰਾ ਕੀਤਾ ਤੇ ਖੁੱਲ੍ਹੀ ਹਵਾ ਲੈਣ ਲਈ ਛੱਤ 'ਤੇ ਚਲੀ ਗਈ। ਉਸ ਨੇ ਛੱਤ 'ਤੇ ਨਜ਼ਰ ਮਾਰੀ ਤਾਂ ਕੋਨੇ ਦੇ ਵਿੱਚ ਦਾਦਾ ਜੀ ਬੈਂਚ 'ਤੇ ਬੈਠੇ ਸਨ। ਉਸ ਨੂੰ ਵੇਖਦੇ ਹੀ ਉਸ ਨਾਲ ਗੱਲ ਕਰਨ ਲਈ ਉਸ ਦੇ ਨੇੜੇ ਆ ਗਏ। ਦੋਵੇਂ ਗੱਲਾਂ ਕਰਨ ਲੱਗੇ। ਦਾਦਾ ਜੀ ਨੂੰ ਬਸ ਮੌਕੇ ਦੀ ਭਾਲ ਸੀ। ਗੱਲਾਂ ਕਰਦੇ-ਕਰਦੇ ਉਸ ਨੇ ਨੇਹਾ ਨੂੰ ਗਲਤ ਤਰੀਕੇ ਨਾਲ ਹੱਥ ਲਾਉਣਾ ਸ਼ੁਰੂ ਕਰ ਦਿੱਤਾ। ਕਦੇ ਉਸ ਦੀਆਂ ਗੱਲ੍ਹਾਂ ਨੂੰ ਹੱਥ ਲਾਉਂਦੇ ਅਤੇ ਕਦੇ ਉਸ ਦੀ ਪਿੱਠ 'ਤੇ ਹੱਥ ਲਾਉਂਦੇ। ਨੇਹਾ ਨੂੰ ਅਜੀਬ ਤਾਂ ਲੱਗ ਰਿਹਾ ਸੀ, ਪਰ ਉਸ ਨੇ ਕੋਈ ਜਵਾਬ ਨਾ ਦਿੱਤਾ ਤੇ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਸ਼ਾਮ ਦਾ ਵੇਲਾ ਸੀ। ਰੋਟੀ ਖਾਣ ਤੋਂ ਬਾਅਦ ਉਸ ਦੇ ਡੈਡੀ ਨੇ ਲੈਪਟਾਪ 'ਤੇ ਕੰਮ ਸ਼ੁਰੂ ਕਰ ਦਿੱਤਾ ਤੇ ਉਸ ਦੀ ਮਾਂ ਰਸੋਈ ਵਿੱਚ ਸੀ। ਨੇਹਾ ਸੋਫੇ 'ਤੇ ਬੈਠ ਕੇ ਟੀਵੀ ਵੇਖ ਰਹੀ ਸੀ। ਐਨੇ ਵਿੱਚ ਹੀ ਘਰ ਦੀ ਘੰਟੀ ਵੱਜੀ। ਨੇਹਾ ਨੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਦਾਦਾ ਜੀ ਸਨ ਅਤੇ ਦੋਵੇਂ ਸੋਫੇ 'ਤੇ ਬੈਠ ਕੇ ਟੀਵੀ ਵੇਖਣ ਲੱਗੇ। ਦਾਦਾ ਜੀ ਨੇ ਫਿਰ ਨੇਹਾ ਨਾਲ ਗਲਤ ਹਰਕਤ ਸ਼ੁਰੂ ਕਰ ਦਿੱਤੀ। ਉਸ ਨੇ ਵਿਰੋਧ ਕੀਤਾ ਤੇ ਉਹਨਾਂ ਦਾ ਹੱਥ ਪਰੇ ਕਰ ਦਿੱਤਾ। ਪਰ ਦਾਦਾ ਜੀ ਬਹੁਤ ਹੀ ਅਜੀਬ ਕਿਸਮ ਦੇ ਇਨਸਾਨ ਸੀ। ਉਸ ਨੇ ਹਾਰ ਨਾ ਮੰਨੀ। ਉਸ ਦੇ ਮਨ ਵਿੱਚ ਹਵਸ ਦਾ ਭੂਤ ਸਵਾਰ ਸੀ। ਥੋੜ੍ਹੀ ਦੇਰ ਬਾਅਦ ਨੇਹਾ ਦਾ ਪਿਓ ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਕਿ ਉਹ ਆਏ ਨੇ, ਪਰ ਉਸ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਮਨ ਵਿੱਚ ਉਸ ਦੀ ਧੀ ਲਈ ਕੀ ਚੱਲ ਰਿਹਾ ਸੀ। ਨੇਹਾ ਦਾ ਪਿਓ ਅਤੇ ਦਾਦਾ ਜੀ ਆਪਸ ਵਿੱਚ ਗੱਲਾਂ ਕਰਨ ਲੱਗੇ ਅਤੇ ਨੇਹਾ ਦੀ ਮਾਂ ਚਾਹ ਬਣਾਉਣ ਲਈ ਰਸੋਈ ਦੇ ਵਿੱਚ ਚਲੀ ਗਈ ਸੀ। ਨੇਹਾ ਨੇ ਦਾਦਾ ਜੀ ਦੀਆਂ ਹਰਕਤਾਂ ਬਾਰੇ ਆਪਣੇ ਮਾਂ-ਪਿਓ ਨੂੰ ਕੁਝ ਨਾ ਦੱਸਿਆ, ਜਿਸ ਕਾਰਨ ਉਹਨਾਂ ਦੀ ਹਿੰਮਤ ਹੋਰ ਵੱਧ ਗਈ ਸੀ। ਗੱਲਬਾਤ ਦੌਰਾਨ ਦਾਦਾ ਜੀ ਨੇ ਨੇਹਾ ਦੇ ਡੈਡੀ ਨੂੰ ਪੁੱਛਿਆ ਕਿ ਨੇਹਾ ਦੀ ਪੜ੍ਹਾਈ ਕਿੱਦਾਂ ਚੱਲਦੀ ਹੈ, ਤਾਂ ਉਹ ਕਹਿਣ ਲੱਗੇ ਕਿ ਅਸੀਂ ਤਾਂ ਉਸ ਨੂੰ ਸਮਾਂ ਹੀ ਨਹੀਂ ਦੇ ਪਾਉਂਦੇ, ਕਿਉਂਕਿ ਕੰਮ ਕਰਕੇ ਬਿਲਕੁਲ ਵੀ ਸਮਾਂ ਨਹੀਂ ਮਿਲਦਾ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਉਸ ਨੂੰ ਸਮਾਂ ਦੇਵਾਂਗਾ। ਉਂਝ ਵੀ ਮੈਂ ਘਰ ਵਿੱਚ ਵਿਹਲਾ ਹੁੰਦਾ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਉਸ ਨੂੰ ਪੜ੍ਹਾ ਸਕਦਾ, ਉਸ ਦੀ ਮਦਦ ਕਰ ਸਕਦਾ।
ਦਾਦਾ ਜੀ ਦੇ ਮਨ ਵਿੱਚ ਲੱਡੂ ਫੁੱਟਣ ਲੱਗੇ। ਮਨ ਦੇ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਉਸ ਨੇ ਸੋਚ ਲਿਆ ਸੀ, ਇਹ ਮੌਕਾ ਉਹ ਹੱਥੋਂ ਨਹੀਂ ਜਾਣ ਦਊਗਾ। ਨੇਹਾ ਦੀ ਮਾਂ ਨੇ ਝੱਟ ਕਿਹਾ ਕਿ ਹਾਂਜੀ ਬਿਲਕੁਲ, ਨੇਹਾ ਇਕੱਲੀ ਘਰੇ ਰਹਿੰਦੀ ਹੈ ਤੇ ਸਾਨੂੰ ਚਿੰਤਾ ਰਹਿੰਦੀ ਹੈ। ਜੇ ਤੁਸੀਂ ਸਾਥ ਦਿਓਗੇ ਤਾਂ ਸਾਡਾ ਮਨ ਵੀ ਸ਼ਾਂਤ ਰਹੂਗਾ ਤੇ ਕੋਈ ਚਿੰਤਾ ਨਹੀਂ ਹੋਊਗੀ। ਦਾਦਾ ਜੀ ਨੇ ਕਿਹਾ, ਨੇਹਾ ਹੁਣ ਮੇਰੇ ਘਰ ਆਇਆ ਕਰੂਗੀ, ਮੈਂ ਉਸ ਦੀ ਪੜ੍ਹਾਈ ਵਿੱਚ ਉਸ ਦੀ ਮਦਦ ਕਰ ਦਿਆ ਕਰਾਂਗਾ। ਨੇਹਾ ਦੇ ਪਿਓ ਨੇ ਵੀ ਨੇਹਾ ਨੂੰ ਕਹਿ ਦਿੱਤਾ ਕਿ ਨੇਹਾ, ਕੱਲ੍ਹ ਤੋਂ ਸਕੂਲ ਤੋਂ ਆ ਕੇ ਤੂੰ ਦਾਦਾ ਜੀ ਕੋਲ ਪੜ੍ਹਨ ਲਈ ਜਾਇਆ ਕਰ। ਨੇਹਾ ਨੇ ਸਿਰ ਹਿਲਾ ਕੇ ਹਾਂ ਕਰ ਦਿੱਤੀ ਸੀ। ਇਸ ਤੋਂ ਵੱਧ ਉਸ ਨੇ ਕੁਝ ਨਾ ਕਿਹਾ। ਉਹ ਆਪਣੇ ਪਿਓ ਦੀ ਗੱਲ ਨੂੰ ਕਿਵੇਂ ਨਾ ਮੰਨਦੀ। ਅਗਲੇ ਦਿਨ ਨੇਹਾ ਸਕੂਲ ਤੋਂ ਆ ਕੇ ਸਿੱਧਾ ਦਾਦਾ ਜੀ ਦੇ ਘਰ ਗਈ ਅਤੇ ਉਹ ਜਾਣਾ ਨਹੀਂ ਚਾਹੁੰਦੀ ਸੀ, ਪਰ ਮਾਂ-ਪਿਓ ਦੇ ਡਰ ਤੋਂ ਚਲੀ ਗਈ। ਨੇਹਾ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਉਸੇ ਸਮੇਂ ਦਾਦਾ ਜੀ ਨੇ ਦਰਵਾਜ਼ਾ ਖੋਲ੍ਹਿਆ ਅਤੇ ਨੇਹਾ ਨੂੰ ਵੇਖ ਕੇ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਤੇਰੀ ਉਡੀਕ ਕਰ ਰਿਹਾ ਸੀ। ਨੇਹਾ ਅੰਦਰ ਗਈ ਤਾਂ ਉਹਨਾਂ ਨੇ ਝੱਟ ਦਰਵਾਜ਼ਾ ਬੰਦ ਕਰ ਦਿੱਤਾ। ਨੇਹਾ ਬੁਰੀ ਤਰ੍ਹਾਂ ਘਬਰਾ ਗਈ ਸੀ। ਨੇਹਾ ਨੂੰ ਵੇਖਦੇ ਹੀ ਉਹਨਾਂ ਦੇ ਅੰਦਰ ਦਾ ਸ਼ੈਤਾਨ ਜਾਗ ਗਿਆ ਸੀ। ਉਸ ਨੇ ਨੇਹਾ ਨੂੰ ਚੁੱਕ ਕੇ ਬੈੱਡ 'ਤੇ ਸੁੱਟ ਦਿੱਤਾ। ਨੇਹਾ ਰੌਲਾ ਪਾਉਂਦੀ ਰਹੀ, ਦਾਦਾ ਜੀ ਤੁਸੀਂ ਕੀ ਕਰਦੇ ਹੋ? ਮੈਂ ਤੁਹਾਡੀ ਪੋਤੀ ਵਰਗੀ ਹਾਂ। ਤੁਸੀਂ ਇੱਦਾਂ ਦੀਆਂ ਹਰਕਤਾਂ ਕਿਉਂ ਕਰ ਰਹੇ ਹੋ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਸ ਨੇ ਬਹੁਤ ਬੇਨਤੀਆਂ ਕੀਤੀਆਂ ਤੇ ਬੜੀ ਕੁਰਲਾਈ, ਪਰ ਉਸ ਨੇ ਇੱਕ ਨਾ ਸੁਣੀ ਤੇ ਜ਼ਬਰਦਸਤੀ ਉਸ ਨਾਲ ਗਲਤ ਕੀਤਾ। ਨੇਹਾ ਚੀਕਦੀ ਰਹੀ, ਪਰ ਉੱਥੇ ਉਸ ਦੀ ਸੁਣਨ ਵਾਲਾ ਕੋਈ ਵੀ ਨਹੀਂ ਸੀ। ਅਖੀਰ ਵਿੱਚ ਦਾਦਾ ਜੀ ਨੇ ਨੇਹਾ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ ਸੀ ਅਤੇ ਜੇ ਉਸ ਨੇ ਸਮੇਂ ਸਿਰ ਆਪਣੇ ਮਾਂ-ਪਿਓ ਨੂੰ ਉਸ ਦੀ ਹਰਕਤਾਂ ਬਾਰੇ ਦੱਸਿਆ ਹੁੰਦਾ ਤਾਂ ਸ਼ਾਇਦ ਅੱਜ ਨੇਹਾ ਦੇ ਨਾਲ ਇਹ ਕੁਝ ਬਿਲਕੁਲ ਨਾ ਹੁੰਦਾ ਅਤੇ ਉਹ ਬਿਲਕੁਲ ਸੁਰੱਖਿਅਤ ਹੁੰਦੀ। ਪਰ ਉਹ ਚੁੱਪ ਰਹੀ ਅਤੇ ਇਸ ਦਾ ਨਤੀਜਾ ਉਸ ਨੂੰ ਆਪਣੀ ਇੱਜ਼ਤ ਗਵਾ ਕੇ ਚੁਕਾਉਣਾ ਪਿਆ। ਦੋਸਤੋ, ਇਹ ਕਹਾਣੀ ਸਾਨੂੰ ਕੀ ਸਿਖਾਉਂਦੀ ਹੈ? ਕਿਸੇ 'ਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ ਚਾਹੀਦਾ। ਕਦੇ ਵੀ ਆਪਣੇ ਬੱਚਿਆਂ ਨੂੰ ਕਿਸੇ ਦੂਜੇ ਦੇ ਹਵਾਲੇ ਅੱਖਾਂ ਮੀਚ ਕੇ ਬਿਲਕੁਲ ਨਾ ਕਰੋ। ਅੱਜ ਕੱਲ੍ਹ ਸਮਾਜ ਵਿੱਚ ਅਜਿਹੇ ਅਪਰਾਧ ਵੱਧ ਰਹੇ ਨੇ। ਹਮੇਸ਼ਾ ਸਾਵਧਾਨ ਰਹੋ, ਸੁਚੇਤ ਰਹੋ ਤੇ ਆਪਣੇ ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰੋ, ਉਹਨਾਂ ਨੂੰ ਸੁਰੱਖਿਅਤ ਰੱਖੋ। ਤੇ ਜੇ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਸਾਡੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।
ਇੱਕ ਵਾਰੀ ਫੇਰ ਤੋਂ ਬੇਨਤੀ ਹੈ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਸਾਰੇ ਲੋਕਾਂ ਨੂੰ ਸੁਚੇਤ ਤੇ ਸਾਵਧਾਨ ਕਰ ਸਕੀਏ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।